ਤੁਸੀਂ ਜਿਸ ਨਗਰ ਕੀਰਤਨ ਦੀਆਂ ਤਸਵੀਰਾਂ ਦੇਖ ਰਹੇ ਹੋ, ਅੱਗੇ ਅੱਗੇ ਦੇਖ ਕੇ ਤੇ ਸੁਣ ਕੇ ਹੈਰਾਨ ਹੋ ਜਾਵੋਗੇ। ਬਿਲਕੁਲ ਤੁਸੀਂ ਸਹੀ ਸੁਣਿਆ, ਇਹ ਨਗਰ ਕੀਰਤਨ ਹਰਿਆਣਾ ਦੇ ਜ਼ਿਲ੍ਹਾ ਸਿਰਸਾ ਦੇ ਚੌਧਰੀਆਂ ਦੇ ਪਿੰਡ ਬਾਹੀਆ ਤੋਂ ਸ਼ੁਰੂ ਹੋਇਆ ਤੇ ਢਾਣੀ ਸੋਭਾ ਸਿੰਘ ਪਹੁੰਚਿਆ, ਜਿੱਥੇ ਢਾਣੀ ਦੇ ਲੋਕਾਂ ਵੱਲੋਂ ਇਸ ਨਗਰ ਕੀਰਤਨ ਦਾ ਬਹੁਤ ਸੋਹਣੇ ਤਰੀਕੇ ਨਾਲ ਸਵਾਗਤ ਕੀਤਾ ਗਿਆ। ਬਾਹੀਆ ਪਿੰਡ ਸਿੱਖਾਂ ਤੇ ਹਿੰਦੂ ਭਾਈਚਾਰੇ ਲੋਕਾਂ ਦਾ ਪਿੰਡ ਹੈ ਤੇ ਹਿੰਦੂ ਲੋਕ ਹਰ ਸਾਲ ਆਪਣੇ ਸਿੱਖ ਭਰਾਵਾਂ ਨਾਲ ਮਿਲ ਕੇ ਇਹ ਨਗਰ ਕੀਰਤਨ ਕੱਢਦੇ ਨੇ। ਤੁਸੀਂ ਦੇਖ ਸਕਦੇ ਹੋ ਕਿ ਫੁੱਲਾਂ ਵਾਲੀ ਪਾਲਕੀ ਦੇ ਵਿੱਚ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਨੂੰ ਰੱਖਿਆ ਗਿਆ ਸੀ ਅਤੇ ਸੰਗਤਾਂ ਆਪਣੇ ਗੁਰੂ ਦੇ ਬਹੁਤ ਸੋਹਣੇ ਤਰੀਕੇ ਨਾਲ ਮੱਥਾ ਟੇਕ ਕੇ ਦਰਸ਼ਨ ਕਰ ਰਹੀਆਂ ਨੇ। ਇਹ ਨਗਰ ਕੀਰਤਨ ਢਾਣੀ ਦੇ ਵਿੱਚੋਂ ਹੁੰਦਾ ਹੋਇਆ ਪਿੰਡ ਦੀ ਫਿਰਨੀ ਤੇ ਜਦੋਂ ਪਹੁੰਚਿਆ ਤਾਂ ਨੌਜਵਾਨਾਂ ਵੱਲੋਂ ਸੰਗਤਾਂ ਦੀ ਬਹੁਤ ਸੇਵਾ ਕੀਤੀ ਗਈ ਅਤੇ ਇਸ ਦੇ ਨਾਲ ਹੀ ਨਿਹੰਗ ਸਿੰਘਾਂ ਵੱਲੋਂ ਗੱਤਕਾ ਖੇਡ ਕੇ ਆਪਣੇ ਜੌਹਰ ਦਿਖਾਏ ਗਏ। ਇਸ ਤੋਂ ਬਾਅਦ ਪੰਜ ਪਿਆਰਿਆਂ ਨੂੰ ਗੁਰੂ ਦੀ ਬਖਸ਼ਿਸ਼ ਸਿਰੋਪਾਏ ਭੇਂਟ ਕੀਤੇ ਗਏ। ਇਸ ਦੇ ਨਾਲ ਹੀ ਢਾਣੀ ਸੋਭਾ ਸਿੰਘ ਦੇ ਲੋਕਾਂ ਨੇ ਬਾਹੀਆ ਪਿੰਡ ਤੋਂ ਆਈਆਂ ਸੰਗਤਾਂ ਦਾ ਖਾਸ ਤੌਰ ਤੇ ਧੰਨਵਾਦ ਕੀਤਾ ਤੇ ਕੀ ਕਿਹਾ, ਆਓ ਸੁਣਾਉਂਦੇ ਹਾਂ।
ਕੀ ਨਾਮ ਹੈ ਜੀ ਆਪਣਾ?
ਜਗਰਾਜ ਸਿੰਘ।
ਜਗਰਾਜ ਸਿੰਘ ਜੀ, ਜਿਹੜਾ ਇਹ ਅੱਜ ਨਗਰ ਕੀਰਤਨ ਜਿਹੜਾ ਹੈਗਾ ਆਇਆ ਢਾਣੀ ਸੋਭਾ ਸਿੰਘ 'ਚ, ਆਪਣੇ ਗਵਾਂਢ ਪਿੰਡ ਹੈ ਬਾਹੀਆ। ਬਾਹੀਆ ਚੌਧਰੀ ਬੈਲਟ ਜਿਹੜੀ ਆ ਉਹ ਮੰਨੀ ਜਾਂਦੀ ਹੈ। ਪਹਿਲਾਂ ਸਿੱਖ ਪੰਜਾਬੀ ਨਗਰ ਕੀਰਤਨ ਕੱਢਦੇ ਆ, ਪਰ ਇਹ ਚੌਧਰੀ ਅੱਜ ਨਗਰ ਕੀਰਤਨ, ਚੌਧਰੀਆਂ ਨੇ ਨਗਰ ਕੀਰਤਨ ਕੱਢਿਆ, ਇਹ ਆਪਣੇ ਆਪ ਦੇ ਵਿੱਚ ਇੱਕ ਵੱਖਰੀ ਗੱਲ ਹੈ। ਸੋ ਇਹਨਾਂ ਦਾ ਰੁਝਾਨ ਨਗਰ ਕੀਰਤਨ ਵਾਲੇ ਪਾਸੇ ਕਿਵੇਂ ਆਇਆ, ਜਾਂ ਆਪਾਂ ਕਹਿ ਸਕਦੇ ਹਾਂ ਕਿ ਇਹ ਬਾਹੀਆ ਪਿੰਡ ਜਿਹੜਾ ਚੌਧਰੀਆਂ ਦਾ ਪਿੰਡ ਹੈ, ਇੱਥੋਂ ਲੋਕ ਪੰਜਾਬੀ ਵਾਸਤੇ ਜਾਂ ਆਪਣੇ ਸਿੱਖੀ ਵੱਲ ਕਿਵੇਂ ਜਿਹੜਾ ਦਿਨੋਂ ਦਿਨ ਜਿਹੜੇ ਹੈਗੇ ਆ ਉਹ ਜੁੜ ਰਹੇ ਆ ਨਾਲ?
ਉਹ ਆਪਣੀ ਸ਼ਹਾਦਤਾਂ ਗੁਰੂਆਂ ਦੀਆਂ ਵੇਂਹਦੇ ਹੋਏ ਚੌਧਰੀ ਜਿੰਨੇ ਭਾਈਚਾਰਾ ਹੈਗਾ, ਉਹ ਅੱਜ ਸਿੱਖੀ ਧਰਮ ਨੂੰ ਅਪਣਾ ਰਹੇ ਹੈ, ਵੱਧ ਤੋਂ ਵੱਧ ਅਪਣਾ ਰਹੇ ਹੈ। ਉਹਨਾਂ ਨੇ ਵੇਖਦਿਆਂ ਹੋਇਆਂ ਅੱਜ ਆਪਾਂ ਨੇ ਨਗਰ ਢਾਣੀ ਸੋਭਾ ਸਿੰਘ ਵਿੱਚ ਬਾਹੀਆ ਪਿੰਡ ਤੋਂ ਚੌਧਰੀ ਸਿੰਘਾਂ ਨੇ ਨਗਰ ਕੀਰਤਨ ਕੱਢ ਕੇ ਢਾਣੀ ਦੀ ਸ਼ੋਭਾ ਵਧਾਈ ਹੈ। ਅੱਗੇ ਤੋਂ ਪਰਮਾਤਮਾ ਇਸੇ ਤਰ੍ਹਾਂ ਸ਼ੋਭਾ ਵਧਾਉਂਦਾ ਰਹੇ, ਢਾਣੀ ਵਾਲੀ ਸੰਗਤ ਇਕੱਤਰਕ ਹੋ ਕੇ ਸਭ ਦਾ ਸਾਥ ਦਿੰਦੀ ਰਹੇ।
ਕਿਵੇਂ ਦੇਖ ਰਹੇ ਹੋ ਤੁਸੀਂ, ਕੀ ਕਹਿਣਾ ਚਾਹੋਗੇ? ਚੰਗੀ ਖੁਸ਼ੀ ਦੀ ਗੱਲ ਹੈ।
ਇਹ ਜਿਵੇਂ ਆਪਣੇ ਸਿੱਖ ਧਰਮ ਦੇ ਵਿੱਚ ਇੱਕ ਦੂਜੇ ਦੀ ਮਦਦ ਕੀਤੀ ਜਾਂਦੀ ਹੈ, ਕਿਸੇ ਮੰਨ ਲਾ ਵੀ ਕਿਸੇ ਜਾਤ ਪਾਤ ਤੇ ਮੰਨ ਲਾ ਵੀ ਕੋਈ ਵੀ ਦਿੱਕਤ ਆਉਂਦੀ ਹੈ, ਆਪਣਾ ਸਿੱਖ ਧਰਮ ਸਭ ਤੋਂ ਅੱਗੇ ਆ ਕੇ ਖੜ੍ਹਦਾ। ਇਸ ਚੀਜ਼ ਨੂੰ ਵੇਖਦੇ ਹੋਏ ਦੂਜੇ ਧਰਮਾਂ ਦੇ ਲੋਕ ਆਪਣੇ ਧਰਮ ਦੇ ਵੱਲ ਆ ਰਹੇ ਆ।
ਮਾਸਟਰ ਜੀ, ਜਿਹੜਾ ਇਹ ਚੌਧਰੀ ਪਿੰਡਾਂ ਚੋਂ, ਚੌਧਰੀ ਦੇ ਪਿੰਡਾਂ ਚੋਂ ਅੱਜ ਨਗਰ ਕੀਰਤਨ ਆਇਆ, ਆਪਣੇ ਆਪ ਦੇ ਵਿੱਚ ਖੁਸ਼ੀ ਦੀ ਗੱਲ ਹੈ ਤੇ ਵੱਖਰੀ ਗੱਲ ਹੈ। ਤੁਸੀਂ ਇਸ ਨਗਰ ਕੀਰਤਨ ਨੂੰ ਕਿਵੇਂ ਦੇਖਦੇ ਹੋ? ਪਹਿਲੀ ਵਾਰ ਆਇਆ ਜਾਂ ਪਹਿਲਾਂ ਵੀ ਨਗਰ ਕੀਰਤਨ ਜਿਹੜਾ ਇਹ ਕੱਢਦਾ ਹੈ ਬਾਹੀਆ ਪਿੰਡ?
ਨਹੀਂ ਜੀ, ਇਹ ਪਹਿਲਾਂ ਵੀ ਨਗਰ ਕੀਰਤਨ ਆਉਂਦਾ ਰਿਹਾ, ਪਿਛਲੇ ਸਾਲ ਵੀ ਆਇਆ ਸੀਗਾ। ਬਾਹੀਏ ਪਿੰਡ ਦੇ ਵਿੱਚ ਕਾਫੀ ਸਿੱਖ ਸਰਦਾਰ ਬੈਠੇ ਆ, ਜਿਨ੍ਹਾਂ ਨੂੰ ਵੇਖੋ ਵੇਖ ਆਪਣੇ ਹਿੰਦੂ ਭਾਈਚਾਰੇ ਦੇ ਲੋਕ ਵੀ ਉਹਨਾਂ ਨਾਲ ਇਕੱਠੇ ਹੋ ਕੇ ਰਲ ਮਿਲ ਕੇ ਉਹ ਇੱਕ ਦੂਜੇ ਦਾ ਕੋਈ ਵੀ ਤਿਉਹਾਰ ਹੈ, ਕੋਈ ਵੀ ਪ੍ਰੋਗਰਾਮ ਹੈ ਤਾਂ ਮਨਾਉਂਦੇ ਆ।
ਜਿਹਦੇ ਵਿੱਚ ਇਸ ਮਨਾਉਣ ਕਰਕੇ ਉਹ ਵੀ ਬਾਗੜੀ ਬੈਲਟ ਹਿੰਦੂ ਭਾਈਚਾਰਾ ਵੀ ਸਿੱਖਾਂ ਦਾ ਓਨਾ ਹੀ ਸਾਥ ਦਿੰਦਾ ਜਿੰਨਾ ਕਿ ਸਿੱਖ ਉਹਨਾਂ ਦਾ ਸਾਥ ਦਿੰਦੇ ਆ। ਧੰਨਵਾਦ।
ਸੋ ਬਰਾੜ ਸਾਹਿਬ, ਇਹ ਪਹਿਲੀ ਵਾਰ ਨਗਰ ਕੀਰਤਨ ਹੈ ਕਿ ਇਦੋਂ ਪਹਿਲਾਂ ਵੀ ਆਇਆ?
ਇਹਨਾਂ ਨੂੰ ਚੌਥਾ ਸਾਲ ਆਈ ਹੈ ਐਤਕੀ।
ਅੱਛਾ ਜੀ।
ਪਰ ਬਹੁਤ ਬਹੁਤ ਧੰਨਵਾਦ ਕਰਦੇ ਬਾਈਆ ਪਿੰਡ ਦਾ।
ਹਰ ਸਾਲ ਗਿਣਤੀ ਵੱਧਦੀ ਹੈ?
ਹਾਂਜੀ, ਵਧੀ ਜਾਂਦੀ ਹੈ, ਸੰਖਿਆ ਵੀ ਵਧੀ ਜਾਂਦੀ ਹੈ ਜੀ ਬੰਦਿਆਂ ਦੀ। ਸਾਰਾ ਪਰਿਵਾਰ ਨਾਲ ਹੈ, ਹਿੰਦੂ ਪਰਿਵਾਰ ਵੀ ਨਾਲ ਹੈ।
ਠੀਕ ਹੈ।
ਤੇ ਬਾਕੀ ਦੂਜੀ ਗੱਲ, ਮੈਂ ਨਿੱਕਾ ਜਿਹਾ ਫੋਨ ਕਰਿਆ ਸੀਗਾ ਪਰਸੋਂ ਇਹਨਾਂ ਨੂੰ ਵੀ ਸਾਡੇ ਵੀ ਢਾਣੀ ਸੋਭਾ ਸਿੰਘ ਨਗਰ ਕੀਰਤਨ ਆਉਣਾ ਚਾਹੀਦਾ।
ਜੀ
ਸਾਡੇ ਪਿੰਡ ਤੋਂ 4 ਕਿਲੋਮੀਟਰ ਦੂਰ ਆਈ ਪਿੰਡ।
ਠੀਕ ਹੈ।
ਫਿਰ ਵੀ ਅਸੀਂ ਬਹੁਤ ਬਹੁਤ ਧੰਨਵਾਦ ਕਰਦੇ ਹਾਂ ਜਿਹੜੇ ਸਾਡੇ ਪਿੰਡ ਆਏ ਆ।
ਸੇ ਸਾਰੇ ਪਿੰਡ ਨੇ ਵਧੀਆ ਸਤਿਕਾਰ ਕੀਤਾ ਜੀ।
ਹਾਂਜੀ ਹਾਂਜੀ,
ਭਾਈਚਾਰਕ ਸਾਂਝ ਪਿੰਡ ਦੇ ਵਿੱਚ ਪੂਰੀ ਹੈ ਜੀ ਫਿਰ?
ਬਿਲਕੁਲ ਜੀ, ਪੂਰੀ ਏਕਤਾ ਜੀ ਸਾਰੀ।
ਇਹ ਬਾਈਆ ਪਿੰਡ ਤੋਂ ਜਿਹੜਾ ਹੈਗਾ ਸੁਭਾਸ਼ ਚੰਦਰ ਸਾਡੇ ਢਾਣੀ ਸੋਭਾ ਸਿੰਘ ਦੇ ਵਿੱਚ ਕਾਫੀ ਟਾਈਮ ਤੋਂ ਬਿਜ਼ਨਸਮੈਨ ਕਰ ਰਹੇ ਆ, ਦੁਕਾਨਦਾਰੀ ਇਹਨਾਂ ਦੀ। ਸੋ ਇਹਨਾਂ ਦਾ ਪਿੰਡ ਆ ਉਹ ਬਾਈਆ, ਜਿੱਥੋਂ ਨਗਰ ਕੀਰਤਨ ਚੱਲਿਆ। ਸੋ ਸੁਭਾਸ਼ ਜੀ, ਕਿਵੇਂ ਦੇਖਦੇ ਹੋ ਇਹ ਵਿਲੱਖਣ ਜੀ ਜਿਹੜੀ ਤੁਸੀਂ ਵਿਲੱਖਣ ਇਹ ਨਗਰ ਕੀਰਤਨ ਜਿਹੜਾ ਹੈਗਾ ਕੱਢਿਆ ਗਿਆ ਚੌਧਰੀ ਬੈਲਟ ਦੇ ਵੱਲੋਂ?
ਇਹ ਜੀ ਬਹੁਤ ਵਧੀਆ ਹੈ ਜੀ। ਸਭ ਤੋਂ ਪਹਿਲਾਂ 4 ਸਾਲ ਹੋ ਨਿਕਲਦੇ ਵੀ ਨਗਰ ਕੀਰਤਨ ਵੈਸੇ ਪਿੰਡ ਚੋਂ।
ਜੀ।
ਹਰ ਸਾਲ ਹਰ ਤਰ੍ਹਾਂ ਹਰ ਜਾਤੀ ਦੇ ਲੋਕ ਜੁੜਦੇ ਹੈ ਜੀ।
ਠੀਕ ਹੈ ਜੀ।
अब की बार ढाणी में इसके बहुत मतलब ਸਾਰੇ ਢਾਣੀ ਨੇ ਰਲ ਕੇ ਬਹੁਤ ਸਨਮਾਨ ਕੀਤਾ ਉਹਨਾਂ ਢਾਣੀ ਵਾਲਿਆਂ ਨੇ।
ਹੂੰ ਹੂੰ ਸੋ ਹਿੰਦੂ ਪਰਿਵਾਰ, ਸਿੱਖ ਪਰਿਵਾਰ, ਕਿਤੇ ਨਾ ਕਿਤੇ ਭਾਈਚਾਰਕ ਸਾਂਝ ਜਿਹੜੀ ਹੈ ਦੇਖਣ ਨੂੰ ਮਿਲ ਰਹੀ ਹੈ।
ਇਹ ਜੀ। ਹਾਂਜੀ ਹਾਂਜੀ।
ਠੀਕ। ਹਾਂਜੀ ਮੈਂਬਰ ਸਾਹਿਬ, ਕੀ ਕਹਿਣਾ ਚਾਹੋਗੇ ਜੀ ਨਗਰ ਕੀਰਤਨ ਬਾਰੇ?
ਬਹੁਤ ਵਧੀਆ ਜੀ। ਹਿੰਦੂ ਭਾਈਚਾਰਾ ਜਿਹੜਾ ਸਾਡੇ ਨਾਲ ਆ ਕੇ ਮਿਲਦਾ, Punjab 'ਚ ਬਾਹਰ ਆਏ ਸੀ ਉਦੋਂ ਵੀ ਹਿੰਦੂ ਭਾਈਚਾਰੇ ਨੇ ਸਾਡੀ ਪੂਰੀ ਮਦਦ ਦਿੱਤੀ ਸਿੱਖਾਂ ਭਾਈਆਂ ਦੀ।
ਬਿਲਕੁਲ।
ਹੁਣ ਵੀ ਇਕੱਠੇ ਚੱਲਦੇ ਹਾਂ ਅਸੀਂ ਰਲ ਮਿਲ ਕੇ, ਸਾਡੇ ਖੇਤਾਂ ਦੇ ਗੁਆਂਢੀ ਅਸੀਂ।
ਠੀਕ ਹੈ।
ਬਹੁਤ ਐਸਾ ਮੋਹ ਪਿਆਰ ਦੇ ਨਾਲ ਰਹਿੰਦੇ, ਕੋਈ ਦਿੱਕਤ ਨਹੀਂ ਐਸੀ ਜੀ।
ਠੀਕ ਹੈ ਜੀ। ਸੋ ਇਹ ਸੇਵਾਦਾਰ ਜਿਹੜੇ ਹੈਗੇ ਆ, ਤੁਸੀਂ ਦੇਖ ਸਕਦੇ ਹੋ, ਇਹਨਾਂ ਸੇਵਾਦਾਰਾਂ ਨੇ ਬਹੁਤ ਜ਼ਿਆਦਾ ਵਧੀਆ ਸੇਵਾ ਕੀਤੀ ਤੇ ਭਾਈਚਾਰਕ ਸਾਂਝ ਬਹੁਤ ਵਧੀਆ। ਉਹ ਪਿੰਡ ਹੁੰਦੇ ਆ ਜਿੱਥੇ ਭਾਈਚਾਰਕ ਸਾਂਝ ਜਿਹੜੀ ਹੈ ਉਹ ਬਣੀ ਰਵੇ, ਪਾਰਟੀਬਾਜ਼ੀ ਤੋਂ ਉੱਤੇ ਉੱਠ ਕੇ ਇਸ ਤਰੀਕੇ ਦੀਆਂ ਲੋਕ ਨੌਜਵਾਨ ਜਦੋਂ ਇਕੱਠੇ ਹੁੰਦੇ ਆ ਵਧੀਆ ਲੱਗਦਾ। ਹਾਂਜੀ ਅਮਨ ਜੀ, ਤੁਸੀਂ ਕੀ ਕਹਿਣਾ ਚਾਹੋਗੇ ਜੀ ਨਗਰ ਕੀਰਤਨ ਬਾਰੇ?
ਬਹੁਤ ਵਧੀਆ ਵੀਰ ਜੀ ਉਪਰਾਲਾ ਜੋ ਵੀ ਹੈ, ਸਿੱਖ ਧਰਮ ਨਾਲ ਜੁੜ ਰਹੇ ਆ ਜਿਹੜੇ ਬੰਦੇ, ਸਭ ਤੋਂ ਵਧੀਆ ਜੀ।
ਹਾਂਜੀ ਸੇਖੋਂ ਸਾਹਿਬ, ਨਗਰ ਕੀਰਤਨ ਬਾਰੇ ਜਿਹੜਾ ਅੱਜ ਢਾਣੀ ਦੇ ਵਿੱਚ ਆਇਆ ਹੈ, ਕਿਵੇਂ ਦਾ ਮਹਿਸੂਸ ਕਰ ਰਹੇ ਹੋ, ਕੀ ਕਹਿਣਾ ਚਾਹੋਗੇ?
ਇਹ ਬਹੁਤ ਬਹੁਤ ਵਧੀਆ ਮਹਿਸੂਸ ਕਰਦੇ ਆ ਜੀ। ਇਹ ਚੌਧਰੀ ਤੇ ਸਾਡੇ ਪੰਜਾਬੀਆਂ ਦਾ ਭਾਈਚਾਰਾ ਹੈ ਤੇ ਇਹ ਇਸੇ ਤਰ੍ਹਾਂ ਹੀ ਚੱਲਦਾ ਰਹੇ ਜੀ।
ਠੀਕ। ਹਾਂਜੀ ਗਰੇਵਾਲ ਸਾਹਿਬ, ਅੱਜ ਜਿਹੜਾ ਨਗਰ ਕੀਰਤਨ ਢਾਣੀ ਸੋਭਾ ਸਿੰਘ ਦੇ ਵਿੱਚ ਆਇਆ ਹੈ, ਕਿਵੇਂ ਦੇਖਦੇ ਹੋ, ਕੀ ਕਹਿਣਾ ਚਾਹੋਗੇ?
ਬਹੁਤ ਵਧੀਆ ਵੇਖਦੇ ਆ ਜੀ ਕਿ ਲੋਕ ਸਿੱਖ ਧਰਮ ਨਾਲ ਵੱਧ ਤੋਂ ਵੱਧ ਜੁੜ ਰਹੇ ਆ ਤੇ ਇੱਕ ਚੌਧਰੀਆਂ ਦਾ ਪਿੰਡ ਹੋਣ ਦੇ ਬਾਵਜੂਦ ਵੀ ਉਹਨਾਂ ਦਾ ਉਤਸ਼ਾਹ ਵੇਖ ਕੇ ਹੋਰ ਵੀ ਲੋਕਾਂ ਨੂੰ ਇਹ ਪ੍ਰੇਰਨਾ ਮਿਲਦੀ ਹੈ ਕਿ ਲੋਕ ਗੁਰੂ ਘਰ ਬੰਨੀ ਵੱਧ ਤੋਂ ਵੱਧ ਜੁੜ ਰਹੇ ਆ।
ਵੱਧ ਤੋਂ ਵੱਧ ਜੁੜ ਰਹੇ। ਜਿਵੇਂ ਅੱਜ ਗਵਾਂਢ ਪਿੰਡ ਚੋਂ, ਚੌਧਰੀ ਪਿੰਡ ਚੋਂ, ਚੌਧਰੀ ਬੈਲਟ ਚੋਂ ਨਗਰ ਕੀਰਤਨ ਆਇਆ, ਖੁਸ਼ੀ ਦੀ ਗੱਲ ਵੀ ਹੈਗੀ ਹੈ।
ਸੋ ਇਹਨੂੰ ਤੁਸੀਂ ਕਿਵੇਂ ਦੇਖਦੇ ਹੋ?
ਇਹ ਬਾਹੀਆ ਪਿੰਡ ਹੈ ਜਿਹੜਾ, ਤੁਹਾਡੀ ਗੱਲ ਨਾਲ ਸਹਿਮਤ ਹੈ, ਚੌਧਰੀਆਂ ਦਾ ਪਿੰਡ ਹੈ, ਪਰ ਇਹਦੇ ਵਿੱਚ ਆਪਣਾ ਸਿੱਖ ਭਾਈਚਾਰਾ ਵੀ ਬਹੁਤ ਜ਼ਿਆਦਾ ਬੈਠਾ। ਸੋ ਸਾਰੇ ਜਦੋਂ ਆਪਾਂ ਇਕੱਠੇ ਰਹਿੰਦੇ ਆ ਤੇ ਇਹੋ ਜਿਹੀ ਕੋਈ ਚੱਕਰ ਵਾਲੀ ਗੱਲ ਨਹੀਂ ਹੁੰਦੀ, ਸਾਰੇ ਇੱਕ ਦੂਜੇ ਦਾ ਭਾਈਚਾਰਾ ਸਾਥ ਦਿੰਦਾ। ਸਾਰਿਆਂ ਨੇ ਰਲ ਮਿਲ ਕੇ, ਤੇ ਸਿੱਖ ਭਾਈਚਾਰੇ ਦੇ ਲੋਕ ਵੀ ਸੀ ਤੇ ਚੌਧਰੀ ਵੀ ਸੀ, ਸਾਰੀ ਬਰਾਦਰੀਆਂ ਦੇ ਲੋਕ ਸੀ, ਸਾਰੇ ਹੀ ਗੁਰੂ ਜੀ ਦਾ ਸਤਿਕਾਰ ਕਰਦੇ ਆ ਔਰ ਸਾਰਿਆਂ ਨੇ ਸਾਥ ਦਿੱਤਾ। ਸਾਰਿਆਂ ਦੇ ਸਾਥ ਨਾਲ ਅੱਜ ਢਾਣੀ ਸੋਭਾ ਸਿੰਘ ਵੀ ਆਏ, ਸਾਡੇ ਵੱਲੋਂ ਵੀ ਸਾਰਿਆਂ ਨੂੰ ਜੀ ਆਇਆਂ ਨੂੰ ਆਖਿਆ ਗਿਆ ਜੀ, ਔਰ ਉਹਨਾਂ ਦੇ ਵਾਸਤੇ ਪ੍ਰਬੰਧ ਵੀ ਕੀਤੇ ਗਏ ਆ, ਸੰਗਤਾਂ ਦਾ ਮਾਣ ਸਨਮਾਨ ਕੀਤਾ ਗਿਆ, ਗੁਰੂ ਸਾਹਿਬਾਨਾਂ ਦਾ ਸਨਮਾਨ ਕੀਤਾ ਗਿਆ।
ਸਰਤਾਜ, ਜਿਹੜਾ ਆਪਣੇ ਪਿੰਡ ਦੇ ਵਿੱਚ ਅੱਜ ਨਗਰ ਕੀਰਤਨ ਆਇਆ ਗਵਾਂਢ ਪਿੰਡ ਚੋਂ, ਇਹਦੇ ਬਾਰੇ ਤੁਸੀਂ ਕੀ ਸੋਚਦੇ ਹੋ?
ਇਹ ਬਹੁਤ ਵਧੀਆ ਹੋਇਆ ਜੀ। ਇਹਦੇ ਨਾਲ ਸਿੱਖ ਕੌਮ ਹੈ ਜਿਹੜੀ ਉਹ ਬਹੁਤ ਅੱਗੇ ਜਾ ਸਕਦੀ ਹੈ, ਕਿਉਂਕਿ ਦੂਸਰੀਆਂ ਜਿਹੜੇ ਪਿੰਡ ਹੈ ਤੇ ਕੌਮ ਹੈ ਉਹ ਨਾਲ ਜੁੜਦੀਆਂ ਜੀ ਇੱਕ ਦੂਜੇ ਦੇ, ਤੇ ਇੱਕ ਦੂਜੇ ਦਾ ਸਹਿਯੋਗ ਕਰਨਗੇ ਤਾਂ ਹੀ ਆਪਾਂ ਰਲ ਮਿਲ ਕੇ ਅੱਗੇ ਆ ਸਕਦੇ ਹਾਂ।
ਭਾਈਚਾਰਕ ਸਾਂਝ ਪੂਰੀ ਦੇਖਣ ਨੂੰ ਮਿਲ ਰਹੀ ਹੈ ਕਿਤੇ ਨਾ ਕਿਤੇ ਹਿੰਦੂ ਸਿੱਖਾਂ ਦੀ ਇਹਦੇ ਵਿੱਚ।
ਹਾਂਜੀ ਹਾਂਜੀ, ਪੂਰੀ ਮਿਲ ਰਹੀ ਹੈ ਤੇ ਨਾਲ ਨੌਜਵਾਨੀ ਦਾ ਪੂਰਾ ਸਾਥ ਮਿਲ ਰਿਹਾ ਜੀ। ਤੇ ਅੱਗੇ ਵਧ ਕੇ ਅੱਗੇ ਤੋਂ ਵੀ ਅਸੀਂ ਇਸ ਚੀਜ਼ ਦਾ ਬਹੁਤ ਸਮਰਥਨ ਕਰਾਂਗੇ, ਚੀਜ਼ ਤੋਂ ਨੌਜਵਾਨੀ ਅੱਗੇ ਜਾ ਰਹੀ ਹੈ।
ਹਾਂਜੀ ਤਾਇਆ ਜੀ, ਨਗਰ ਕੀਰਤਨ ਜਿਹੜਾ ਅੱਜ ਬੜਾ ਵਧੀਆ ਹੋਇਆ, ਸਾਰੀ ਸੇਵਾ ਵਧੀਆ ਕੀਤੀ ਗਈ, ਕਿਵੇਂ ਦੇਖਦੇ ਹੋ?
ਚੜ੍ਹਦੀ ਕਲਾ ਰਹੀ ਜੀ, ਮੁੰਡਿਆਂ ਛੋਰਾਂ ਨੇ, ਨੌਜਵਾਨਾਂ ਨੇ ਬਹੁਤ ਹਿੰਮਤ ਮਾਰੀ ਜੀ।
ਸੋ ਕਿਤੇ ਨਾ ਕਿਤੇ ਜਿਹੜੇ ਹਿੰਦੂ ਸਿੱਖਾਂ ਦੀ ਪੰਜਾਬੀਆਂ ਦੀ ਭਾਈਚਾਰਕ ਸਾਂਝ ਵੀ ਵਧੀਆ ਬਣੀ ਹੋਈ ਹੈ, ਪਿਆਰ ਬਣਿਆ।
ਚੌਧਰੀ ਸਿੰਘ ਸਾਡੇ ਨਾਲ ਬਹੁਤ ਰਲੇ ਆ ਜੀ, 4 ਸਾਲ ਹੋ ਗਏ ਜੀ ਆਉਂਦਿਆਂ ਨੂੰ ਇੱਥੇ।
ਠੀਕ ਹੈ।
ਕੀਰਤਨ ਲੈ ਕੇ।
ਠੀਕ ਹੈ, ਤੇ ਹਰ ਸਾਲ ਗਿਣਤੀ ਜਿਹੜੀ ਹੈ ਸੰਗਤਾਂ ਦੀ ਗਿਣਤੀ ਵੱਧਦੀ ਜਾ ਰਹੀ ਹੈ।
ਵੱਧਦੀ ਜਾ ਰਹੀ ਹੈ ਜੀ। ਵਾਹਿਗੁਰੂ ਜੀ ਕਾ ਖਾਲਸਾ ਤੇ ਵਾਹਿਗੁਰੂ ਜੀ ਕੀ ਫਤਿਹ।
ਹਾਂਜੀ, ਐਸੇ ਤਰ੍ਹਾਂ ਦੀਆਂ ਵੀਰਵਾਰ ਦੇ ਯਾਤਰਾ ਦੇਖਣ ਖਾਤਰ ਸਾਡਾ ਇੰਸਟਾਗ੍ਰਾਮ ਉੱਤੇ ਪੇਜ ਬਣਿਆ ਹੋਇਆ, ਜਿਹਦਾ ਨਾਮ ਸ਼ਹੀਦ ਬਾਬਾ ਦੀਪ ਸਿੰਘ ਜੀ BTI, ਉਹ ਪੇਜ ਦਾ ਨਾਮ ਹੈ। ਸੰਗਤ ਨੂੰ ਬੇਨਤੀ ਹੈ ਵੱਧ ਤੋਂ ਵੱਧ ਫੋਲੋ ਕਰੋ ਜੀ।
ਪਿਆਰਿਆਂ ਦੀ ਗੁਰੂ ਸਾਹਿਬ ਜੀ ਦੀ ਬੜੀ ਸੇਵਾ ਕੀਤੀ ਹੈ। ਇੰਤਜ਼ਾਰ ਕਰ ਰਹੇ ਨੇ ਅਸੀਂ ਸੰਗਤਾਂ ਬਹੁਤ। ਝਾੜੂ ਲਾ।